ਇਹ ਚੁਰਾਸੀ ਤੋਂ ਸ਼ੁਰੂ ਹੋਇਆ ਇਹ ਦੌਰ, ਚੁਰਾਸੀ ਤੋਂ, ਚੁਰਾਸੀ ਤੋਂ ਇਹ ਗਾਂਧੀ ਫੈਮਿਲੀ ਜਿਹੜਾ ਪੰਜਾਬੀਆਂ ਦਾ, ਸਿੱਖਾਂ ਦਾ ਖੂਨ ਦੀ ਪਿਆਸੀ ਆ। ਇਹ ਦੌਰ ਇੰਦਰਾ ਗਾਂਧੀ ਜੀ ਵੇਲੇ, ਰਾਜੀਵ ਗਾਂਧੀ ਜੀ ਵੇਲੇ, ਹੁਣ rahulgandhi ਨੇ ਦੁਬਾਰਾ ਨਵਾਂ ਇਹ ਕੰਮ ਸ਼ੁਰੂ ਕੀਤਾ ਏ। ਕਿਉਂਕਿ ਖੜਗੇ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਖੜਗੇ ਸਾਹਿਬ, ਬਾਕੀ ਚਿੱਠੀ ਤਾਂ ਤੁਸੀਂ ਲਿਖੀ, ਪਰ ਆਪਣੇ ਐਲਓਪੀ ਸਾਹਿਬ ਨੂੰ ਵੀ ਪੁੱਛੋ, ਕੋਈ ਹਿੰਮਤ ਨਹੀਂ ਗੀ ਪੁੱਛਣ ਦੀ ਵੀ ਭਾਈ ਦੱਸੋ ਤਾਂ ਸਹੀ, ਕਿਹੜਾ ਸਿੱਖ ਮਿਲਿਆ ਸੀ ਤੁਹਾਨੂੰ, ਕਿਹੜਾ ਸਿੱਖ ਮਿਲਿਆ ਸੀ ਵੀ ਜਿਹਨੇ ਕਿਹਾ ਸੀ ਸਾਨੂੰ ਗੁਰਦੁਆਰੇ ਜਾਣ ਦੀ ਇਜਾਜ਼ਤ ਨਹੀਂ, ਸਾਨੂੰ ਕੜਾ ਪਾਉਣ ਦੀ ਇਜਾਜ਼ਤ ਨਹੀਂ, ਸਾਨੂੰ ਪੱਗ ਬੰਨਣ ਦੀ ਇਜਾਜ਼ਤ ਨਹੀਂ? ਇਹ ਕਿਹੜਾ ਸਿੱਖ ਸੀ, ਸਾਨੂੰ ਦੱਸੋ ਆ ਕੇ। ਹਾਂ, ਜੇ ਪੰਨੂ ਆ ਤਾਂ ਭਾਈ ਫਿਰ ਅਸੀਂ ਕੁਝ ਕਰ ਨਹੀਂ ਸਕਦੇ, ਕਿਉਂਕਿ ਅੱਜ ਕੱਲ ਸਭ ਤੋਂ ਜ਼ਿਆਦਾ ਦੋਸਤ ਪੰਨੂ ਤੇ rahulgandhi ਨੇ। ਜਦੋਂ ਹੁਣ ਕੱਲ ਬਿਆਨ ਆਇਆ ਵੀ ਜਦੋਂ ਮੋਦੀ ਸਾਹਿਬ ਜਾਣਗੇ, ਉਹਦਾ ਵਿਰੋਧ ਆ ਜਿਹੜਾ ਕਾਂਗਰਸ ਤੇ ਪੰਨੂ ਖਾਲਿਸਤਾਨੀ ਇਕੱਠੇ ਹੋ ਕੇ ਕਰਨਗੇ। ਇਹ ਤੁਸੀਂ ਅੰਦਾਜ਼ਾ ਆਪ ਲਾਓ। ਅੱਜ ਤੱਕ ਦੋ ਵਾਰ ਪੰਨੂ rahulgandhi ਦੀ ਹਮਾਇਤ ਕਰ ਚੁੱਕੇ। ਅੱਜ ਤੱਕ ਕਾਂਗਰਸ ਪਾਰਟੀ ਦੇ ਮੂੰਹ ਚੋਂ, ਕਿਸੇ ਕਾਂਗਰਸ ਪਾਰਟੀ ਦੇ ਬੁਲਾਰੇ ਤੋਂ, ਪ੍ਰਧਾਨ ਤੋਂ, ਕਿਸੇ ਦੇ ਮੂੰਹ ਚੋਂ, ਪ੍ਰਿਯੰਕਾ ਗਾਂਧੀ ਜੀ ਦੇ ਮੂੰਹ ਚੋਂ ਇਹ ਨਹੀਂ ਨਿਕਲਿਆ ਵੀ ਸਾਡਾ ਕੋਈ ਖਾਲਿਸਤਾਨੀਆਂ ਨਾਲ ਤੇ ਸਾਡਾ ਜੋ ਮੇਰੇ ਭਰਾ ਨੇ ਬਿਆਨ ਦਿੱਤਾ ਸਿੱਖਾਂ ਪ੍ਰਤੀ, ਉਹ ਅਸੀਂ ਉਸ ਤੋਂ ਮਾਫੀ ਮਾਫੀ ਮੰਗਦੇ ਹਾਂ। ਇਹ ਤਾਂ ਭੜਕਾਉਣ ਦੀ ਗੱਲ ਕਰ ਰਹੇ, ਸੌ ਪਰਸੈਂਟ ਸਿੱਖਾਂ ਨੂੰ ਭੜਕਾਉਣ ਦੀ ਗੱਲ ਕਰ ਰਹੇ।
लेकिन तेलंगाना के अंदर जिस तरीके से एक विधायक जो है जिस तरीके की भाषा बोल रहा है कि सिर काट के ला के देंगे आपका, तो
ਦੇਖੋ, ਪਹਿਲੀ ਗੱਲ, ਜੇ ਕੋਈ ਕਿਸੇ ਵੀ ਪਾਰਟੀ 'ਚ, ਮੈਂ ਬਿਲਕੁਲ, ਅਸੀਂ ਤਾਂ ਆਪ ਸ਼ਹਾਦਤਾਂ ਦਿੱਤੀਆਂ, ਮੈਂ ਇਹਦੇ ਉਲਟ ਹਾਂ। ਕੋਈ ਵੀ ਜੇ ਕਿਸੇ ਦਾ ਕੋਈ ਵੀ ਕਿਸੇ ਦੇ ਲਈ ਕੋਈ ਗਲ ਕੱਟਣ ਦੀ ਗੱਲ ਕਰਦਾ, ਕਿਸੇ ਨੂੰ ਕੋਈ ਹੋਰ ਧਮਕੀ ਦੇਣ ਦੀ ਗੱਲ ਕਰਦਾ, ਕਿਸੇ ਦੀ ਜੀਭ ਕੱਟਣ ਦੀ ਗੱਲ ਕਰਦਾ, ਸਾੜਨ ਦੀ, ਮੈਂ ਸੌ ਪਰਸੈਂਟ ਇਸ ਚੀਜ਼ ਦੇ ਉਲਟ ਹਾਂ। ਪਰ ਜਿੱਥੇ ਤੱਕ ਮੇਰੇ ਉਲਟ ਕੋਈ ਬਿਆਨ ਦੇਣ ਵਾਲਾ ਏ, ਮੈਂ ਨਾ ਤਾਂ ਮੈਂ ਉਹ ਓਨਾ ਕਮਜ਼ੋਰ ਆ, ਮੈਨੂੰ ਆਪਦੀ ਜਿਹੜੀ ਆ ਰਕਸ਼ਾ ਸੁਰੱਖਿਆ ਆਪਣੇ ਆਪ ਦੀ ਕਰਨ ਦਾ ਮੈਨੂੰ ਇੰਨੀ ਰੱਬ ਨੇ ਤਾਕਤ ਦਿੱਤੀ ਹੈ, ਬਲ ਦਿੱਤਾ ਏ, ਤੇ ਇਸ ਕਰਕੇ ਮੈਂ ਉਹਨਾਂ ਚੋਂ ਨਹੀਂਗਾ ਵੀ ਮੈਂ ਕੋਈ ਐਫ ਆਈ ਆਰਾਂ ਦਰਜ ਕਰਾਵਾਂ, ਮੈਂ ਆਪਣੇ ਵੱਲੋਂ ਕੁਝ ਹੋਰ ਕਰਾਵਾਂ। ਮੈਂ ਜ- ਆਪਣੇ ਜੋਗਾ, ਰੱਬ ਨੇ ਮੈਨੂੰ ਸਭ ਕੁਝ ਦਿੱਤਾ ਏ। ਤੇ ਜਦੋਂ ਕੋਈ ਇਹੋ ਜਿਹਾ ਆਊਗਾ ਤੇ ਉਹ ਵਾਪਸ ਇਹ ਸੋਚ ਲੇ ਕਿਵੇਂ ਜਾਊਗਾ। ਬਾਕੀ ਤਾਂ ਗੱਲ ਛੱਡੋ, ਧਮਕੀਆਂ ਦੇਣੀਆਂ ਤਾਂ ਬੜੇ ਗਿੱਦੜ ਫਿਰਦੇ ਰਹਿੰਦੇ ਆ, ਧਮਕੀਆਂ ਦਿੰਦੇ ਆ। ਜਿੱਦਣ ਕੋਈ ਆਊਗਾ ਫਿਰ ਗੱਲ ਕਰਾਂਗੇ ਉਹਦੇ ਨਾਲ।
लेकिन इस तरीके की बयानबाजी शोभा देती है?
ਮੈਂ ਤਾਂ ਪਹਿਲਾਂ ਹੀ ਕਹਿ ਤਾ ਤੁਹਾਨੂੰ, ਮੈਂ ਤਾਂ ਸੌ ਪਰਸੈਂਟ ਮੈਂ ਕਹਿੰਦਾ ਉਲਟਾ ਇਸ ਗੱਲ ਦੇ, ਸੌ ਪਰਸੈਂਟ ਇਸ ਗੱਲ ਦੇ ਮੈਂ ਵਿਰੋਧ ਆ, ਚਾਹੇ ਉਹ ਕੋਈ ਮੇਰੀ ਪਾਰਟੀ ਦਾ ਜਾਂ ਕਿਸੇ ਹੋਰ ਪਾਰਟੀ ਦਾ। ਅਸੀਂ ਕਿਸੇ ਨੂੰ ਵੀ ਮਾਰਨ ਮਰਾਉਣ ਦੀ ਗੱਲ 'ਚ, ਕਿਉਂਕਿ ਇਹ ਇਹੀ ਤਾਂ ਸਾਡੀ ਤਾਂ ਲੜਾਈ ਉਹ ਇਹ ਆ ਵੀ ਇਹ ਗਾਂਧੀ ਫੈਮਿਲੀ ਨੇ ਹਮੇਸ਼ਾ ਪੰਜਾਬੀਆਂ ਤੇ ਸਿੱਖਾਂ ਦਾ ਜਿਹੜਾ ਖੂਨ ਦੇ ਪਿਆਸੇ ਆ, ਤੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਤਾਂ ਹੀ ਮੈਂ ਇਹ ਗੱਲ ਕਹੀ ਸੀ ਨਾ ਟੈਰਰਿਸਟ ਵਾਲੀ ਵੀ ਕਿੰਨਾ ਕੁ ਸਾਡਾ ਯਾਰ, ਤੁਸੀਂ ਕਿੰਨਾ ਖੂਨ ਪੀਣਾ ਚਾਹੁੰਦੇ ਹੋ ਹੋਰ? ਨਦੀਆਂ ਤਾਂ ਤੁਸੀਂ ਵਹਾਤੀਆਂ। ਆਹੀ ਦਿੱਲੀ ਆ ਜਿੱਥੇ ਹਰ ਹਰ ਪੁਲਿਸ ਸਟੇਸ਼ਨ 'ਚ ਉਰੇ ਕੇਸ ਦਰਜ ਆ, ਹਰ ਪੁਲਿਸ ਸਟੇਸ਼ਨ 'ਚ ਉਰੇ ਕੇਸ ਦਰਜ ਆ। ਜੇ ਅੱਜ ਵੀ ਉਹ ਐਫ ਆਈ ਆਰ ਪੜ੍ਹ ਲਈਆਂ ਜਾਣ ਨਾ, ਹਰ ਪੁਲਿਸ ਸਟੇਸ਼ਨ 'ਚ ਦਰਜ ਆ ਵੀ ਕਿਸ ਤਰੀਕੇ ਨਾਲ ਗਾਂਧੀ ਫੈਮਿਲੀ ਤੇ ਇਹਨਾਂ ਦੇ ਗੁੰਡਿਆਂ ਨੇ ਗਲੀ ਗਲੀ 'ਚ ਸਿੱਖ ਨੂੰ ਕਿਵੇਂ ਟਾਇਰ ਪਾ ਪਾ ਜਾਲਿਆ, ਕਿਸ ਤਰੀਕੇ ਨਾਲ ਉਹਨਾਂ ਦੇ ਘਰਾਂ ਨੂੰ ਸਾੜਿਆ, ਕਿਸ ਤਰੀਕੇ ਨਾਲ ਉਹਨਾਂ ਨੂੰ ਰੇਪ ਕੀਤੇ, ਤੰਦੂਰਾਂ 'ਚ ਸਿੱਟੇ, ਉਬਾਲੇ ਉਹਨਾਂ ਨੂੰ, ਟਰੱਕਾਂ ਦੇ ਟਰੱਕ ਸਾੜ ਸਾੜ ਕੇ ਕਾਰੋਬਾਰ ਤਬਾਹ ਕਰਤੇ। ਇਹ ਉਹ ਗਾਂਧੀ ਫੈਮਿਲੀ ਹੈ, ਇਸ ਦਾ ਜਵਾਬ ਦੇਣ ਨੂੰ ਕੋਈ ਤਿਆਰ ਨਹੀਂਗਾ। ਜੋ rahulgandhi ਤਾਂ ਉਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਮੂਹਰੇ ਬੈਠਾ ਕੌਣ ਆ। ਉਹਨਾਂ ਨੇ ਬਾਅਦ ਚ ਆ ਕੇ ਗੱਲ ਕੀਤੀ ਆ ਵੀ ਭਾਈ ਸਾਹਿਬ ਇਹ ਗਲਤ ਬਿਆਨ ਦੇ ਗਏ ਆ ਮੈਨੂੰ, ਮੈਂ ਇਹਨਾਂ ਨੂੰ ਪੁੱਛਦਾ ਵੀ ਰਿਹਾ ਵੀ ਦੱਸੋ ਤਾਂ ਸਹੀ, ਮੈਨੂੰ ਕੋਈ ਇਹੋ ਜਿਹਾ ਨਹੀਂ। ਉਹ ਮੀਡੀਆ ਵਾਲੇ ਸੀ ਸਤਿਕਾਰਯੋਗ ਮੇਰਾ ਭਰਾ, ਉਹਨੇ ਬਥੇਰਾ ਕੰਡੈਮ ਕੀਤਾ, ਬਾਹਰ ਆ ਕੇ ਰੌਲਾ ਪਾਇਆ ਵੀ ਕੋਈ ਕਿਹੜਾ ਸਿੱਖ ਆ, ਮੈਂ ਤਾਂ ਆਪ ਪੰਜਾਬ ਤੋਂ ਆਇਆ, ਦੇਸ਼ ਤੋਂ ਆਇਆ, ਇੰਡੀਆ ਤੋਂ, ਮੇਰੇ ਨਾਲ ਤਾਂ ਕਦੇ ਇਹ ਗੱਲ ਹੋਈ ਨਹੀਂ, ਮੇਰਾ ਕਿਉਂ ਤੁਸੀਂ ਨਾਂ ਲੈ ਰਹੇ ਹੋ? ਪਰ ਕੋਈ ਗੱਲ ਨਹੀਂ, ਉਹਨਾਂ ਦੇ ਲਈ ਉਹਨਾਂ ਲਈ ਕੋਈ ਨਵੀਂ ਗੱਲ ਨਹੀਂ ਗੀ। ਤੁਸੀਂ ਜੇ ਸੋਚੋ ਕਿਤੇ ਵੀ ਉਹਨਾਂ ਨੇ ਐਵੇਂ ਗੱਲ ਕਹੀ ਆ, ਇਹ ਗੱਲ ਬੜੀ ਪਲੈਨਿੰਗ ਨਾਲ। ਤੇ ਹੁਣ ਇਸ ਗੱਲ ਦਾ ਉਹਨਾਂ ਨੇ ਐਲਾਨ ਕੀਤਾ ਵੀ ਜਦੋਂ ਮੋਦੀ ਜੀ ਜਾਣਗੇ ਅਮਰੀਕਾ, ਉਹ ਕਾਂਗਰਸ ਪਾਰਟੀ ਤੇ ਪੰਨੂ, ਉਹਨਾਂ ਨੇ ਵਿੱਚ ਉਹ ਚ ਰਾਜਾ ਵੜਿੰਗ ਸਾਹਿਬ ਦਾ ਨਾਮ ਵੀ ਲਿਖਿਆ ਹੈ, ਉਹਦੇ ਵਿੱਚ ਬਾਜਵਾ ਸਾਹਿਬ ਦਾ ਨਾਮ ਵੀ ਲਿਖਿਆ ਹੈ, ਸੁਰਜੇਵਾਲਾ ਸਾਹਿਬ ਦਾ ਵੀ ਨਾਮ ਲਿਖਿਆ। ਤਿੰਨਾਂ ਨੇ ਇਹਨਾਂ ਨੂੰ ਉਹਨਾਂ ਨੇ ਸੱਦਾ ਦਿੱਤਾ ਹੈ ਤੇ ਕਿਸੇ ਨੇ ਵੀ ਹਜੇ ਤੱਕ ਕੰਡੈਮ ਨਹੀਂ ਕੀਤਾ। ਇੱਥੋਂ ਪਤਾ ਲੱਗਦਾ rahulgandhi ਤੇ ਇਹਨਾਂ ਦੇ ਇਹ ਤਿੰਨੋਂ ਲੀਡਰ ਇਸ ਵੇਲੇ ਬਿਲਕੁਲ ਪੰਨੂ ਦੇ ਨਾਲ ਘਿਓ ਘਿਓ ਖਿਚੜੀ ਨੇ, ਇੱਕ ਦੂਜੇ ਨੂੰ ਸੱਦਾ ਹੈ ਜਿਹੜਾ ਉਹ ਦੇ ਰਹੇ ਆ। ਤੇ ਉਹ ਦੇਸ਼ ਨੂੰ ਜਿਹੜੀਆਂ ਤਾਕਤਾਂ ਨੇ ਦੇਸ਼ ਦੇ ਉਲਟ, ਉਹ ਦੇਸ਼ ਵਾਸੀ ਚੰਗੀ ਤਰ੍ਹਾਂ ਜਾਣਦੇ ਆ ਉਹਨਾਂ ਨੂੰ ਕਿਸ ਤਰੀਕੇ ਨਾਲ ਨਿਪਟਣਾ।